ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ।
ਹਾਂਜੀ ਦੋਸਤੋ, ਅੱਜ ਚੱਲੇ ਆ ਜੀ ਆਪਾਂ ਸਰਵਿਸ ਕਰਾਉਣ ਗੱਡੀ ਦੀ ਹੁਸ਼ਿਆਰਪੁਰ ਨੂੰ। ਇੱਧਰ ਕਾਲਾ ਭਾਜੀ।
ਮੁੱਛਾਂ ਮਾਛਾਂ ਤਾਂ ਲੈ। ਅੱਜ ਆਪਣੇ ਨਾਲ ਚੱਲੇ ਆ ਜੀ ਸੌਰਵ ਨਾਲ ਚਰਨ ਭਾਜੀ, ਸਾਰੇ ਜਣੇ ਅਸੀਂ ਇਕੱਠੇ ਚੱਲੇ ਆ ਅੱਜ।
ਚੱਲੀ ਟੀਮ। ਅੱਜ ਅਸੀਂ ਚੱਲੇ ਆ ਜੀ ਹੁਸ਼ਿ- ਹੁਸ਼ਿਆਰਪੁਰ ਸਟੇਜ ਵਾਲਿਆਂ ਦੇ ਇੰਸ਼ੋਰੈਂਸ ਕਰਾਉਣ। ਇਹ ਹੈਗੀ ਆ ਕਾਲੇ ਭਾਜੀ ਦੀ ਗੱਡੀ ਸਤਾਰਾਂ ਸੀਟਰ। ਕਿਤੇ ਵੀ ਜਾਣਾ ਹੋਵੇ ਕਾਲੇ ਭਾਜੀ ਨੂੰ ਜਾਂ ਮੈਨੂੰ ਕਾਲ ਕਰ ਸਕਦੇ ਤੁਸੀਂ ਸਤਾਰਾਂ ਸੀਟਰ ਲਈ।
ਹਾਂ,
ਮੋਬਾਈਲ ਨੰਬਰ ਸਕਰੀਨ ਤੇ ਥੱਲੇ ਚੱਲ ਰਿਹਾ, ਇਦਾਂ ਵੀ ਨਿਕਲ ਲਓ।
ਹਾਂ, ਮੋਬਾਈਲ ਨੰਬਰ ਆਪਾਂ ਦੇ ਦੇਣਾ ਹੈ ਉੱਤੇ।
ਮੋਬਾਈਲ ਨੰਬਰ ਜੱਸੇ ਭਾਈ ਨੇ ਪਾ ਦੇਣੇ ਆ, ਸਕਰੀਨ ਦੇ ਥੱਲੇ ਪਾ ਦੇਣਾ ਹੈ ਭਾਜੀ ਨੇ।
ਚੱਲ ਚੱਲ ਚੱਲ, ਬ੍ਰੇਕ ਪਤਾ ਨਹੀਂ ਕਾਹਦੀ ਲੱਗ।
ਹਾਂਜੀ ਦੋਸਤੋ, ਪਹੁੰਚ ਚੁੱਕੇ ਜੀ ਆਪਾਂ ਹੁਸ਼ਿਆਰਪੁਰ ਏਜੰਸੀ 'ਚ। ਇੱਧਰ ਭਾਜੀ ਲੱਗੇ ਹੋਏ ਜੀ ਸਰਵਿਸ ਕਰਨ।
ਬਲੌਗਰ ਭਾਜੀ।
ਹਾਂਜੀ ਦੋਸਤੋ, ਸਰਵਿਸ ਸੁਰਵਿਸ ਕਰਾ ਲਈ ਆਪਾਂ। ਸਰਵਿਸ ਕਰਾ ਕੇ ਆਪਾਂ ਹੁਣ ਪਿੰਡ ਚੱਲੇ ਹਾਂ ਜੀ ਆਪਣੇ। ਜਿਹਨੇ ਵੀ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਆ, ਪਲੀਜ਼ ਸਬਸਕ੍ਰਾਈਬ ਕਰ ਜ਼ਰੂਰ ਕਰ ਲਿਓ। ਧੰਨਵਾਦ, ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।